ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇੱਕ ਨਾ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਬਾਰੇ ਸੋਸ਼ਲ ਮੀਡੀਆ ਤੇ ਬਹੁਤ ਜਿਹੜੀ ਮੰਗ ਉੱਠੀ ਪਈ ਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਹੈ। ਵੀ ਉਹ ਤੁਹਾਥੋਂ ਪੁੱਛ ਰਿਹਾ ਜੀ ਮੈਂ, ਪੰਜਾਬ ਦੇ ਵਿੱਚ ਜਿਹੜੇ ਅਨੇਕਾਂ ਹੀ ਜਿਹੜੇ ਆਪਣੇ ਬੰਦੇ ਨੇ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਹੈਗੀ। ਜ਼ਰੂਰੀ ਇਸ ਗੱਲ ਤੇ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ ਮਰ ਰਹੇ ਨੇ ਚਿੱਟੇ ਨਸ਼ੇ ਦੇ ਨਾਲ, ਜਿਵੇਂ ਗੋਲੀਆਂ ਹੋਰ ਆਦਿ ਨਸ਼ੇ ਨੇ, ਜਿਵੇਂ ਮੈਡੀਕਲ ਨਸ਼ੇ ਦੀ ਗੱਲ ਕਰ ਲਈਏ ਆਪਾਂ, ਵੀ ਪੰਜਾਬ ਦੇ ਵਿੱਚ ਇਹ ਮੰਗ ਉੱਠੀ ਵੀ ਆ ਹੁਣ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਆ। ਜ਼ਰੂਰੀ ਕਹਿੰਦੇ ਇਸ ਗੱਲੋਂ ਆ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਖਤਮ ਹੋ ਹੋ ਰਹੀ ਹੈਗੀ।
ਰਹੀ ਹੈ।
ਉਹ ਤੁਸੀਂ ਦੱਸੋ ਜੀ, ਹੁਣ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਹੈ ਜੀ?
ਅੱਜ ਤੋਂ ਕਈ ਸਾਲਾਂ ਪੁਰਾਣੀਆਂ ਗੱਲਾਂ ਗੀਆਂ।
ਹਾਂਜੀ।
ਸ਼ਰਾਬ, ਅਫੀਮ ਦੇ ਠੇਕੇ ਹੁੰਦੇ ਸੀ।
ਹਾਂਜੀ।
ਅਫੀਮ ਇੱਕ ਇਹੋ ਜਿਹੀ ਮੈਡੀਸਨ ਆ, ਨਾ ਤਾਂ ਹਾਰਟ ਅਟੈਕ ਹੋਵੇ, ਨਾ ਬਲੱਡ ਪ੍ਰੈਸ਼ਰ ਹੋਵੇ।
ਹਾਂਜੀ। ਹਾਂਜੀ।
ਅੱਜ ਲੋਕਾਂ ਦੀ ਉਮਰ ਕਿਉਂ ਘਟ ਗਈ?
ਹਾਂਜੀ।
ਅੱਜ ਕੋਈ 70-60 ਤੋਂ ਥੱਲੇ ਉੱਪਰ ਜਾ ਨਹੀਂ ਰਿਹਾ।
ਹਾਂਜੀ।
ਪੁਰਾਣੇ ਜ਼ਮਾਨਿਆਂ ਦੇ ਵਿੱਚ ਨਾ ਤਾਂ ਜਿਹੜਾ ਅਫੀਮ ਖਾਂਦਾ ਸੀ ਉਹਦੀ ਨਿਗਾਹ ਘਟਦੀ ਸੀ, ਤਾਂ ਨਾ ਉਹਦੀ ਵੀਕਨੈਸ ਹੁੰਦੀ ਸੀ।
ਹਾਂਜੀ।
ਅਫੀਮ ਖਾ ਕੇ ਇੱਕ ਬੰਦਾ ਕਿੱਲਾ ਕਿੱਲਾ ਕਣਕ ਵੱਢ ਦਿੰਦਾ ਸੀਗਾ।
ਹਾਂਜੀ।
ਤੇ ਅੱਜ ਮੈਂ ਤਾਂ ਇਸ ਚੀਜ਼ ਦੀ ਬੜੀ ਨੌਜਵਾਨ ਪੀੜ੍ਹੀ ਨੂੰ, ਅੱਜ ਸਾਡੇ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾ ਰਹੀ ਆ?
ਹਾਂਜੀ।
ਚਿੱਟਾ ਹੈਗਾ, ਸਮੈਕ ਆ, ਗੋਲੀਆਂ, ਭੁੱਕੀ ਆ ਤੇ ਹੋਰ ਦੂਸਰੇ ਮਾਰੂ ਜਿਹੜੇ ਨਸ਼ੇ ਆ ਕਰਦੇ ਆ, ਉਹਦੇ ਨਾਲ ਕਿੰਨਾ ਸਾਡੇ ਨੌਜਵਾਨ ਪੀੜ੍ਹੀ ਦਾ ਕਿੰਨਾ ਨੁਕਸਾਨ ਹੋ ਰਿਹਾ।
ਹਾਂਜੀ।
ਮੈਂ ਤਾਂ ਪੰਜਾਬ ਸਰਕਾਰ ਨੂੰ ਜਾਂ ਸਟੇਟ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਖਸਖਸ ਦੀ ਖੇਤੀ ਹਰ ਤਰ੍ਹਾਂ 100% ਹੋਣੀ ਚਾਹੀਦੀ ਆ, ਤਾਂ ਕਿ ਲੋਕਾਂ, ਇਹ ਪੰਜਾਬ ਨੂੰ ਬਚਾਇਆ ਜਾ ਸਕੇ।
ਤੇ ਬਾਪੂ ਜੀ, ਆਪਾਂ ਪਿੰਡ ਦੀ ਗੱਲ ਕਰ ਲਈਏ, ਪਿੰਡ ਫੂਲ ਦੀ ਗੱਲ ਕਰ ਲਈਏ ਵੀ ਕਿੰਨੇ ਕੁ ਨੌਜਵਾਨ ਜਿਹੜੇ ਇੱਥੋਂ ਦੀ ਮਰੇ ਹੋਏ ਨੇ ਜਾਂ ਡੈਥਾਂ ਹੋ ਗਈਆਂ ਜਿਹੜੇ ਚਿੱਟੇ ਨਸ਼ੇ ਦੇ ਨਾਲ?
ਇਸ ਪਿੰਡ ਦੇ ਵਿੱਚ ਤਾਂ ਕਾਫੀ ਮੁੰਡੇ ਮਰ ਚੁੱਕੇ ਆ ਤੇ ਕਈ ਮੁੰਡੇ ਖਾ ਵੀ ਰਹੇ ਹੈਗੇ ਆ। ਇੱਕ ਮਾਈ ਸੀ, ਮੈਂ ਇੱਕ ਦੋ ਘਰਾਂ ਦੇ ਵਿੱਚ ਗਿਆ।
ਹਾਂਜੀ।
ਉਹ ਮਾਈ ਨਾ ਆਪਦੇ ਦੋ ਮਾਈਆਂ ਆਪਦੇ ਮੁੰਡਿਆਂ ਨੂੰ ਮੇਰੇ ਕੋਲੇ ਘਰ ਲੈ ਕੇ ਆ ਗਈਆਂ।
ਹਾਂਜੀ।
ਕਹਿੰਦੀਆਂ ਵੀ ਸਾਡੇ ਮੁੰਡੇ ਦਾ ਚਿੱਟਾ ਛਡਾ।
ਹਾਂ।
ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਿੱਟਾ ਖਾਂਦੇ ਹੋ? ਕਹਿੰਦੇ ਹਾਂ।
ਹਾਂ।
ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਗੱਲ ਕਰੋ, ਮੈਂ ਡੀਐਸਪੀ ਫੂਲ ਨਾਲ ਗੱਲ ਕੀਤੀ ਆ।
ਹਾਂਜੀ।
ਡੀਐਸਪੀ ਫੂਲ ਨਾ ਤੁਹਾਨੂੰ ਖਰਚਾ ਦੇਊ, ਸਾਰਾ ਕੁਝ ਹੋਊਗਾ, ਤੁਹਾਡਾ ਨਸ਼ਾ ਛਡਾਊ ਤੇ ਤੁਹਾਨੂੰ ਮੌਤ ਦੇ ਮੂੰਹ ਤਾਂ ਨਹੀਂ ਆਉਣਾ ਪਊਗਾ।
ਹਾਂਜੀ।
ਫਿਰ ਜੀ ਉਸ ਤੋਂ ਕਹਿੰਦੇ ਨਾ ਜੀ, ਅਸੀਂ ਤਾਂ ਪੁਲਿਸ ਕੋਲੇ ਨਹੀਂ ਜਾਂਦੇ ਨਹੀਂ, ਤੁਸੀਂ ਛਡਾ ਸਕਦੇ ਹੋ ਛਡਾ ਦਿਓ।
ਹਾਂਜੀ।
ਤੇ ਦੋਨੋਂ ਮੁੰਡੇ ਘਰੋਂ ਮੈਨੂੰ, ਮਤਲਬ ਆਪਦੀ ਮਾਵਾਂ ਨੂੰ ਬੁਰਾ ਭਲਾ ਬੋਲ ਕੇ ਘਰੋਂ ਭੱਜ ਗਏ।
ਹਾਂਜੀ।
ਇੱਕ ਮੁੰਡਾ ਉਹਨਾਂ ਚੋਂ ਚਿੱਟੇ ਨਾਲ ਮਰ ਵੀ ਗਿਆ।
ਅੱਛਾ ਜੀ, ਐਡੀ ਮਤਲਬ ਕਿ ਜਿਹੜੀ ਆਪਣੇ ਪਿੰਡ ਫੂਲ ਦੀ ਵੀ ਜਿਹੜੀਆਂ ਹੋਰ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਘਟਨਾਵਾਂ ਹੁੰਦੀਆਂ ਗੀਆਂ ਜੀ ਇਹੋ ਜਿਹੀਆਂ, ਜਿਹੜੇ ਚਿੱਟੇ ਨਸ਼ੇ ਦੇ ਨਾਲ ਮਰ ਰਹੇ ਨੇ। ਵੀ ਹੁਣ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਜਿਹੜੀ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਹੈ ਜੀ।
ਮੈਂ
ਤੇ ਪੰਜਾਬ ਸਰਕਾਰ ਤਾਂ ਜੀ ਇਹ ਕਹੀ ਜਾਂਦੀ ਹੈ, ਕਹਿੰਦੇ ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਜੀ ਇਹ।
ਮੇਰੀ ਗੱਲ ਸੁਣੋ ਜੀ, ਇਹ ਨਾ ਜਿਹੜੀ ਵਿਰੋਧੀ ਪਾਰਟੀਆਂ, ਉਹ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰਦੀਆਂ।
ਹਾਂਜੀ। ਹਾਂਜੀ।
ਉਹਨਾਂ ਨੂੰ ਇਹ ਪੁਆਇੰਟ ਮਿਲ ਜੂਗਾ ਵੀ ਇਹ ਲੋਕ ਫਿਰ ਖਸਖਸ ਦੀ ਖੇਤੀ ਕਰਨ ਲੱਗ ਗਏ, ਭੁੱਕੀ ਖਾਣ ਲੱਗ ਗਏ, ਹੋਰ ਕਰਨ ਲੱਗ ਗਏ। ਉਦੋਂ ਕਿੱਥੇ, ਜਦੋਂ ਅਫੀਮ ਦੇ ਠੇਕੇ ਸੀਗੇ।
ਹਾਂਜੀ।
ਹੋਰ ਸਟੇਟਾਂ ਦੇ ਵਿੱਚ ਅਫੀਮ ਦੇ ਠੇਕੇ ਆ, ਭੁੱਕੀ ਵਿਕਦੀ ਆ, ਸਭ ਕੁਝ।
ਇੱਕ ਹੋਰ ਵੀ ਗੱਲ ਸੁਣਨ ਚ ਆਉਂਦੀ ਹੈ ਜੀ, ਕਹਿੰਦੇ ਕੈਰੋਂ ਮੌਕੇ, ਜਦੋਂ ਕੈਰੋਂ ਮੌਕੇ ਕਹਿੰਦੇ ਕੈਰੋਂ ਦੀ ਸਰਕਾਰ ਸੀਗੀ, ਉਦੋਂ ਕਹਿੰਦੇ ਪੰਜਾਬ ਦੇ ਵਿੱਚ ਖਸਖਸ ਦੇ ਠੇਕੇ ਸੀਗੇ, ਭੁੱਕੀ ਦੇ ਠੇਕੇ ਸੀਗੇ, ਫੀਮ ਦੇ ਠੇਕੇ ਸੀਗੇ, ਉਹ ਹੈਗੇ ਸੀ ਜੀ ਪੰਜਾਬ ਦੇ ਵਿੱਚ?
ਬਿਲਕੁਲ ਠੇਕੇ ਸੀਗੇ ਜੀ, ਆਪਣੇ ਕਿਲੇ ਕੋਲੇ ਸਾਰਾ ਫੀਮ ਦਾ ਠੇਕਾ ਸੀ।
ਹਾਂਜੀ।
ਮੈਂ ਆਪ ਦਵਾਨੀ ਦੀ, ਆਨੇ ਦੀ ਫੀਮ ਲੈ ਕੇ ਆਉਂਦਾ ਸੀ, ਚੁਆਨੀ ਦੀ।
ਹਾਂਜੀ।
ਇਹਨਾਂ ਦੀ ਵਾਲੇ ਆਨੇ ਦੀ, ਦਵਾਨੀ ਦੀ, ਚੁਆਨੀ ਦੀ, ਅਠਾਨੇ ਦੀ, ਰੁਪਈਏ ਦੀ ਫੀਮ ਲੈ ਕੇ ਆਉਂਦਾ ਸੀਗਾ। ਤੇ ਕੋਈ ਬੰਦਾ ਬਿਮਾਰ ਨਹੀਂ ਹੁੰਦਾ ਸੀ, ਕਿਸੇ ਨੂੰ ਕੋਈ ਹੋਰ ਕੋਈ ਕਿਸੇ ਕਿਸਮ ਦੀ ਹੋਰ ਦਵਾਈ ਨਹੀਂ ਸੀ। ਜੇ ਕੋਈ ਬਿਮਾਰ ਵੀ ਹੁੰਦਾ ਤਾਂ ਹੋਰ ਵੀ ਹੁੰਦਾ, ਫੀਮ ਦਾ ਭੁਰਾ ਤੇ ਬਿਲਕੁਲ ਠੀਕ ਸੀਗਾ।
ਤੇ ਹੁਣ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਇਹੀ ਕਰਨਾ ਵੀ ਭੁੱਕੀ ਦੇ, ਇਹਦੇ ਖਸਖਸ ਦੇ ਖੇਤੀ ਹੋਣੀ ਚਾਹੀਦੀ ਆ।
ਹਾਂਜੀ।
ਕੀ ਕਾਰਨ ਹੈਗਾ?
ਹਾਂ।
ਇਹਦਾ ਬਾਹਰਲੇ ਸਟੇਟਾਂ ਦੇ ਵਿੱਚ ਉੱਥੇ ਕਿਉਂ ਆ, ਆਪਣੇ ਪੰਜਾਬ 'ਚ ਕਿਉਂ ਨਹੀਂ?
ਹਾਂਜੀ।
ਤੇ ਜੇ ਸਾਡੀ ਨੌਜਵਾਨ ਪੀੜ੍ਹੀ ਜਿਹੜੇ ਦੂਸਰੇ ਨਸ਼ੇ ਆ, ਉਹਨਾਂ ਤੋਂ ਬਚ ਸਕਦੀ ਆ।
ਜਿਵੇਂ ਹੁਣ ਇੱਕ ਵੱਡੀ ਗੱਲ ਕਰ
ਜਿਹੜੇ ਮਾਰੂ ਨਸ਼ੇ ਹੈਗੇ, ਜਿਹੜੇ ਮਾਰੂ ਨਸ਼ੇ ਆ, ਉਹਨਾਂ ਤੋਂ ਸਾਡੀ ਨੌਜਵਾਨ ਪੀੜ੍ਹੀ ਇਹ ਤੋਂ ਜ਼ਿਆਦਾ ਕੰਮ ਕਰਨਗੇ ਨਾਲੇ।
ਹਾਂਜੀ, ਹਾਂਜੀ। ਇੱਕ ਵੱਡੀ ਗੱਲ ਕਰ ਲੈਂਦੇ ਜੀ, ਉਦਾਹਰਨ ਇੱਕ ਵੱਡੀ ਆਪਾਂ ਦੇਖ ਵੀ ਰਹੇ ਹਾਂਗੇ, ਹੁਣ ਪਿੰਡ ਦੇ ਵਿੱਚ ਚਾਰ ਚਾਰ ਠੇਕੇ ਹੁੰਦੇ ਨੇ ਜੀ, ਛੋਟੇ ਪਿੰਡ ਦੇ ਵਿੱਚ ਹੀ ਲਾ ਲਓ, ਦੋ ਠੇਕੇ ਤਾਂ ਲਾਜ਼ਮੀ ਹੋਣਗੇ। ਵੀ ਜਦੋਂ ਦਾਰੂ ਦੇ ਠੇਕੇ ਨੇ ਜੀ, ਭੁੱਕੀ ਦੇ, ਫੀਮ ਦੇ ਠੇਕੇ ਕਿਉਂ ਨਹੀਂ ਪੰਜਾਬ ਸਰਕਾਰ ਲਾਗੂ ਕਰ ਰਹੀ?
ਮੇਰੀ ਗੱਲ ਸੁਣੋ, ਸਾਡੇ ਪਿੰਡ ਫੂਲ ਦੇ ਵਿੱਚ ਨੇੜੇ ਤੇੜੇ ਘੱਟ ਤੋਂ ਘੱਟ ਪੰਜ ਸ਼ਰਾਬ ਦੇ ਠੇਕੇ ਆ।
ਹਾਂਜੀ।
ਲੋਕਾਂ ਦਾ ਸ਼ਰਾਬ ਪੀ ਪੀ ਕੇ ਬੇੜਾ ਗਰਕ ਹੋ ਰਿਹਾ ਹੈਗਾ।
ਹਾਂਜੀ।
ਜੇ ਇਸ ਤਰ੍ਹਾਂ ਜੇ ਇਹ ਭੁੱਕੀ, ਖਸਖਸ ਦੀ ਖੇਤੀ ਹੋਊ ਤਾਂ ਲੋਕਾਂ ਨੂੰ ਮਾੜਾ ਮੋਟਾ ਰਿਲੈਕਸ ਮਿਲੂਗੀ ਹੋਰ ਇਸ ਨਸ਼ੇ ਤੋਂ।
ਹਾਂਜੀ।
ਤੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ, ਤੇ ਮੈਂ ਤਾਂ ਬੇਨਤੀ ਇਹੀ ਕਰਦਾ ਵੀ ਇਹ ਹੋਣਾ ਚਾਹੀਦਾ।
ਹਾਂਜੀ। ਇੱਕ ਚੋਰੀਆਂ ਦੀ ਵੀ ਗੱਲ ਕਰ ਲਈਏ, ਚੋਰੀਆਂ ਹੁਣ ਪੰਜਾਬ ਦੇ ਵਿੱਚ ਨਜਾਇਜ਼ ਹੀ ਹੋਣ ਲੱਗ ਗਈਆਂ, ਗੁੰਡਾਗਰਦੀ ਹੋਣ ਲੱਗ ਗਈ, ਲੁੱਟ ਖਸੁੱਟ ਹੋਣ ਲੱਗ ਗਈ। ਜਿਵੇਂ ਹੁਣ ਕਿ ਖੇਤਾਂ ਦੀ ਗੱਲ ਕਰ ਲਈਏ, ਖੇਤਾਂ ਦੇ ਵਿੱਚ ਕਿਸਾਨਾਂ ਦੇ ਜਿਹੜੇ ਟਰਾਂਸਫਾਰਮਰ ਲੱਗੇ ਹੁੰਦੇ ਨੇ ਖੇਤਾਂ ਦੇ ਵਿੱਚ, ਮੋਟਰਾਂ ਦੇ ਟਰਾਂਸਫਾਰਮਰ ਲੱਗੇ ਹੁੰਦੇ, ਤਾਰਾਂ ਲਾਹ ਕੇ ਲੈ ਜਾਂਦੇ ਆ ਜੀ, ਉਹਨਾਂ ਬਾਰੇ ਤੁਹਾਡੇ ਕੀ ਮਤਲਬ?
ਸਾਡੀ ਸਭ ਤੋਂ ਵੱਡੀ ਕਹਾਣੀ ਇਹ ਹੈਗੀ ਵੀ ਜਿਹੜੀ ਸਭ ਤੋਂ ਵੱਡੀ ਬੇਰੁਜ਼ਗਾਰੀ ਆ, ਬੱਚੇ ਪੜ੍ਹ ਲਿਖ ਕੇ ਵਿਹਲੇ ਫਿਰਦੇ ਆ, ਮਾਂ ਪਿਓ ਉਹਨਾਂ ਨੂੰ ਕਹਿੰਦੇ ਆ ਵੀ ਤੂੰ ਕੋਈ ਕੰਮ ਕਰ, ਸਰਕਾਰ ਕੋਈ ਰੁਜ਼ਗਾਰ ਨਹੀਂ ਦੇ ਰਹੀ, ਤਾਂ ਫਿਰ ਬੱਚਿਆਂ ਨੇ ਇਹੀ ਕੰਮ ਕਰਨਾ ਗਾ।
ਹਾਂਜੀ। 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 ਹਾਂਜੀ।
ਤੇ ਬਾਕੀ ਕਈ ਲਗਾੜੇ ਬੰਦੇ ਇਹੀ ਚਾਹੁੰਦੇ ਆ ਵੀ ਲੁੱਟ ਖੋਹ ਕਰੋ ਤੇ ਕੋਈ ਕੰਮ ਕੋਈ ਕਰੋ ਨਾ, ਤੇ ਆਪਣਾ ਇਸ ਤਰ੍ਹਾਂ ਕਰਕੇ ਆਪਦੀ ਨਸ਼ਿਆਂ ਦੀ ਪੂਰਤੀ ਕਰੋ। ਨਸ਼ਿਆਂ ਦੀ ਪੂਰਤੀ ਵਾਲੇ ਜ਼ਿਆਦਾ ਲੁੱਟਾਂ ਖੋਹਾਂ ਤੇ ਆਹ ਦੇਖੋ ਆਪਣਾ ਕੀ ਆ, ਟਰਾਂਸਫਾਰਮਰਾਂ ਤੋਂ ਕਿਸ ਤਰ੍ਹਾਂ ਕੱਢ ਰਹੇ ਹੈਗੇ ਦੂਸਰਾ ਲੋਹਾ ਵਗੈਰਾ, ਪਿੱਤਲ ਵਗੈਰਾ, ਤੇ ਤਾਂਬਾ ਵਗੈਰਾ, ਤੇ ਕਿੰਨੀਆਂ ਚੋਰੀਆਂ ਹੋ ਰਹੀਆਂ ਹੈਗੀਆਂ ਤੇ ਮਤਲਬ ਬੁਰਾ ਹਾਲ ਆ ਲੋਕਾਂ ਤੇ।
ਹਾਂਜੀ। ਹਾਂਜੀ। ਇੱਕ ਹੋਰ ਵੀ ਸਵਾਲ ਸਾਹਮਣੇ ਆਉਂਦੇ ਖੜੇ ਹੋ ਜਾਂਦੇ ਜਿੱਥੇ ਕਿ ਆਪਣੇ ਹੁਣ ਜਿਵੇਂ ਤਲਾਕ ਵਾਲੀ ਗੱਲ ਕਰ ਲਈਏ, ਤਲਾਕ ਕਿੰਨੇ ਕੁ ਹੁੰਦੇ ਆ ਜੀ ਆਪਣੇ ਪੰਜਾਬ ਦੇ ਵਿੱਚ? ਤੁਸੀਂ ਦੇਖੇ ਹੋਣਗੇ, ਅਕਸਰ ਹੀ ਗੱਲਾਂ ਸੁਣੀਆਂ ਹੋਣਗੀਆਂ, ਜਿਵੇਂ ਨਸ਼ੇ ਦੇ ਨਾਲ ਤਲਾਕ ਹੁੰਦੇ ਨੇ। ਨਵੇਂ ਨੌਜਵਾਨ ਦਾ ਹੁਣ ਵਿਆਹ ਹੋਇਆ ਹੁੰਦਾ, ਥੋੜੀ ਥੋੜੀ ਪਤਾ ਲੱਗਦਾ ਵੀ ਇਹ ਮੁੰਡਾ ਨਸ਼ਾ ਕਰ ਰਿਹਾ ਜਾਂ ਕੋਈ ਵੀ ਚੀਜ਼ ਹੈ, ਇਹ ਮੂਹਰੇ ਆਉਂਦੇ, ਅਕਸਰ ਇਹ ਲੇਟ ਆ ਜਾਂਦੀਆਂ ਪਰ ਮੂਹਰੇ ਆ ਜਾਂਦੀਆਂ ਜੀ ਕਿਸੇ ਪਾਸੇ। ਤੁਸੀਂ ਇਹਦੇ ਬਾਰੇ ਕੀ ਬਿਆਨ ਕਰਦੇ?
ਅੱਜ ਕੱਲ ਘੱਟ ਤੋਂ ਘੱਟ 40% ਤਲਾਕ ਹੋ ਰਹੇ ਆ।
ਹਾਂਜੀ।
ਕਿਉਂ ਹੋ ਰਹੇ ਆ? ਘਰ ਰੋਟੀ ਪੱਕਦੀ ਨਹੀਂ, ਕੰਮ ਕੋਈ ਕਰਦੇ ਨਹੀਂ, ਮੁੰਡਾ ਨਸ਼ਾ ਕਰਦਾ।
ਮੁੰਡਾ ਨਸ਼ਾ ਕਰਦਾ, ਇਹੀ ਕਾਰਨ ਆ ਤਲਾਕ ਹੋਣ ਦੇ। ਜਦ ਕੋਈ ਕੰਮ ਨਹੀਂ ਕਰਨਾ, ਕਾਰ ਨਹੀਂ ਕਰਨਾ, ਫਿਰ ਉਹ ਜਨਾਨੀ ਨੇ ਕੀ ਕਰਨਾ? ਜਨਾਨੀ ਨੇ ਫਿਰ ਆਪਦੇ ਪੇਕੇ ਹੀ ਬੈਠਣਾ। ਬਥੇਰੀਆਂ ਇਹ ਜਿਹੇ ਸਾਡੇ ਕੋਲ ਵੀ ਬਥੇਰੇ ਕੇਸ ਆਏ ਆ ਵੀ ਸਾਡਾ ਭਾਈ ਅਸੀਂ ਤਾਂ ਤਲਾਕ ਕਰਾਉਣਾ, ਤਲਾਕ ਕਰਾਉਣਾ। ਤਲਾਕ ਤਾਂ ਜਦੋਂ ਹੁਣ ਕੋਈ ਕੰਮ ਹੀ ਨਹੀਂ ਕਰਨਾ ਕਿਸੇ ਨੇ, ਹੋਰ ਨਹੀਂ ਕਰਨਾ ਮੁੰਡਿਆਂ ਨੇ, ਨਸ਼ੇ ਤੋਂ ਬਗੈਰ ਕੰਮ ਨਹੀਂ, ਚੋਰੀਆਂ ਕਰਨੀਆਂ, ਹੇਰਾ ਫੇਰੀਆਂ ਕਰਨੀਆਂ, ਘਰੋਂ ਚੀਜ਼ਾਂ ਚੱਕ ਕੇ ਵੇਚ ਦੇਣੀਆਂ, ਤੇ ਫਿਰ ਉਹ ਕੀ ਸੋਚੂਗੀ ਜਨਾਨੀ?
ਇੱਕ ਹੋਰ ਵੱਡੇ ਸਵਾਲ ਆ ਜਾਂਦੇ ਜੀ, ਜਿਵੇਂ ਆਪਣੇ ਕਈ ਵਾਰੀ ਮਾਂ ਨੂੰ ਪਤਾ ਹੁੰਦਾ, ਪਿਓ ਨੂੰ ਵੀ ਪਤਾ ਵੀ ਸਾਡਾ ਮੁੰਡਾ ਨਸ਼ਾ ਕਰਦਾ, ਫਿਰ ਉਹਨੂੰ ਉਹਦਾ ਰਿਸ਼ਤਾ ਭਾਲ ਕੇ ਉਹਦਾ ਵਿਆਹ ਕਰਦੇ ਆ ਵੀ ਯਾਰ ਧੱਕੇ ਨਾਲ ਵਿਆਹ ਕਰ ਦੋ, ਵੀ ਮਤਲਬ ਕਿ ਵਿਚੋਲੇ ਨੂੰ ਜਾਂ ਰੁਪਈਏ ਦੇ ਦੇ, ਚੰਗੇ ਰੁਪਈਏ ਸਿੱਟੇ ਜਾਂਦੇ ਆ ਵੀ ਸਾਡੇ ਮੁੰਡੇ ਦਾ ਰਿਸ਼ਤਾ ਕਰਾਇਆ ਜਾਵੇ। ਉਹਨਾਂ ਬਾਰੇ ਕੀ ਸਵਾਲ ਹੈ ਤੁਹਾਡੇ?
ਪਹਿਲਾਂ ਤਾਂ ਮਾਂ ਪਿਓ ਮੰਨਦਾ ਹੀ ਨਹੀਂ ਇਸ ਗੱਲ ਨੂੰ। ਜਦੋਂ ਮਾਂ ਪਿਓ ਨੂੰ ਇਹ ਗੱਲ ਕਹੀਏ ਵੀ ਤੁਹਾਡਾ ਮੁੰਡਾ ਨਸ਼ਾ ਕਰਦਾ, ਤੇ ਮਾਂ ਪਿਓ ਉਹਨੂੰ ਕਹਿੰਦੇ ਆ ਵੀ ਸਵਾਲ ਹੀ ਨਹੀਂ ਪੈਦਾ ਸਾਡਾ ਮੁੰਡਾ ਨਸ਼ਾ ਕਰਦਾ। ਜਦੋਂ ਨਸ਼ਾ ਕਰਕੇ ਉਹ ਮਰ ਜਾਂਦਾ ਹੈਗਾ, ਫਿਰ ਪਤਾ ਲੱਗਦਾ ਵੀ ਸਾਡਾ ਮੁੰਡਾ ਨਸ਼ਾ ਕਰਦਾ। ਇਹ ਨਸ਼ੇ ਨੂੰ ਲੁਕਾਉਣ ਦੀ ਖਾਤਰ ਵਿਚੋਲੇ ਨੂੰ ਚਾਰ ਪੈਸੇ ਦੇ ਕੇ ਹੋਰ ਕਰਕੇ ਅਗਲੇ ਕਹਿੰਦੇ ਕਿਸ ਤਰ੍ਹਾਂ ਕਿਵੇਂ ਨਾ ਕਿਵੇਂ ਸਾਡੇ ਮੁੰਡੇ ਦਾ ਵਿਆਹ ਹੋ ਜੇ, ਉਦੋਂ ਬਾਅਦ ਹੋ ਸਕਦਾ ਵੀ ਉਹ ਸਾਡਾ ਮੁੰਡਾ ਨਸ਼ਾ ਛੱਡ ਦੇਵੇ, ਤੇ ਪਰ ਮੁੰਡਾ ਵਿਆਹ ਤੋਂ ਬਾਅਦ ਉਸ ਤੋਂ ਵੀ ਜ਼ਿਆਦਾ ਨਸ਼ੇ ਕਰਨ ਲੱਗ ਜਾਂਦਾ।
ਹੁਣ ਜਿਵੇਂ ਆਪਾਂ ਹੁਣ ਵੱਡੀ ਗੱਲ ਕਰ ਲਈਏ ਜੀ ਵੀ ਪੰਜਾਬ ਦੇ ਵਿੱਚ ਜਿਹੜੀ ਖਸਖਸ ਦੀ ਖੇਤੀ ਦੀ ਜਿਹੜੀ ਸੋਸ਼ਲ ਮੀਡੀਆ ਤੇ ਪੂਰੀ ਅਫਵਾਹਾਂ ਉੱਡੀਆਂ ਪਈਆਂ ਗੀਆਂ, ਉਹਨਾਂ ਬਾਰੇ ਤੁਹਾਡੇ ਹੁਣ ਕੀ ਬਿਆਨ, ਲੋਕਾਂ ਨੂੰ ਕੀ ਸੁਨੇਹਾ ਦੇ ਦਿੰਦੇ ਹੋ?
ਮੈਂ ਤਾਂ ਲੋਕਾਂ ਨੂੰ ਸਹਿਯੋਗ ਸੁਨੇਹਾ ਦਿੰਦਾ ਵੀ ਇਹ ਆਪਣਾ ਸਹਿਯੋਗ ਦੇਣ ਤੇ ਲੋਕਾਂ ਸਰਕਾਰ ਤੱਕਰ, ਬੋਲੀ ਸਰਕਾਰ ਤੱਕਰ ਇਹ ਪਹੁੰਚਾਉਣ ਵੀ ਤੁਹਾਨੂੰ ਜੇ ਖਸਖਸ ਦੀ ਖੇਤੀ ਕਰਦੀ ਆ ਤੇ ਸਰਕਾਰ ਨੂੰ ਨੁਕਸਾਨ ਕੀ ਆ, ਸਰਕਾਰ ਨੂੰ ਕਿੰਨਾ ਪ੍ਰੋਫਿਟ ਆ ਅਫੀਮ ਤੋਂ, ਸਰਕਾਰ ਨੂੰ ਆਪਣਾ ਭੁੱਕੀ ਤੋਂ ਕਿੰਨਾ ਪ੍ਰੋਫਿਟ ਆ। ਉਹ ਸ਼ਰਾਬ ਇਹਨਾਂ ਜੇ ਠੇਕੇ ਹੋਣਗੇ, ਉਹ ਸਰਕਾਰ ਦੀ ਮਾਲੀਆ ਹੀ ਵਧੂਗਾ। ਨੁਕਸਾਨ ਕਿਹਨੂੰ ਆ? ਆਪੋਜੀਸ਼ਨ ਪਾਰਟੀਆਂ ਤੋਂ ਥੋੜ੍ਹਾ ਜਿਹਾ ਤੁਸੀਂ ਇਹ ਨਾ ਸੋਚੋ ਵੀ ਆਪੋਜੀਸ਼ਨ ਪਾਰਟੀਆਂ ਸਾਡੀ ਵਿਰੋਧਤਾ ਕਰਦੀ ਆ, ਪਰ ਇਹਦੇ ਵਿੱਚ ਨੁਕਸਾਨ ਕੋਈ ਨਹੀਂ। ਮੇਰਾ ਨੰਬਰ ਬੋਲ ਦਿਓ।
ਹਾਂਜੀ, ਨੰਬਰ ਬੋਲ ਦਿਓ ਜੀ।
ਮੈਂ ਬੰਤ ਸਿੰਘ ਫੂਲਪੁਰੀ, ਸਾਬਕਾ ਥਾਣੇਦਾਰ, ਪੰਜਾਬ ਪੁਲਿਸ। ਮੇਰਾ ਨੰਬਰ ਹੈ 98721 76366। ਜੇ ਤੁਹਾਨੂੰ ਮੇਰਾ ਸੁਨੇਹਾ ਚੰਗਾ ਲੱਗਿਆ ਤਾਂ ਆਪਣਾ ਵਿਊ ਪੋਜ਼ੀਟਿਵ ਤੇ ਨੈਗੇਟਿਵ ਜ਼ਰੂਰ ਦਿਓ। ਬਹੁਤ ਬਹੁਤ ਮਿਹਰਬਾਨੀ।